ਲੋ ਜੀ, ਅਸੀਂ ਨਿਊਡਲ ਬਣਾ ਲਏ ਆ ਤੇ ਤੁਸੀਂ ਦੇਖੋ, ਤੇ ਸਬਜ਼ੀਆਂ ਜ਼ਿਆਦਾ ਪਾ ਕੇ ਬਣਾਏ ਆ ਤੇ ਪਿਓਰ ਸਬਜ਼ੀਆਂ, ਪਿਓਰ ਨਿਊਡਲ ਘਰ ਦੇ ਵਿੱਚ ਬਣਾਓ, ਬਿਨਾਂ ਕੈਮੀਕਲ, ਬਿਨਾਂ ਕੋਈ ਕੈਮੀਕਲ ਪਾਏ ਤੋਂ ਬਿਨਾਂ। ਤੇ ਤੁਸੀਂ ਜ਼ਰੂਰ ਦੱਸਿਓ ਇਹਦੇ ਵਿੱਚ ਕਿੱਦਾਂ ਦੇ ਲੱਗੇ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਇੱਕ ਨਵੇਂ ਬਲੌਗ 'ਚ। ਅੱਜ ਇੱਕ ਵੱਖਰਾ ਜਿਹਾ ਰਸੋਈ ਦੇ ਵਿੱਚ, ਤੁਸੀਂ ਦੇਖ ਸਕਦੇ ਪਿੱਛੇ ਭਾਂਡੇ ਲੱਗੇ ਹੋਏ, ਰਸੋਈ ਦੇ ਵਿੱਚ ਆਏ ਆ ਤੇ ਵੱਖਰਾ ਜਿਹਾ ਅਸੀਂ ਅੱਜ ਇੱਕ ਵੀਡੀਓ ਬਣਾਉਣ ਲੱਗੇ ਹਾਂ, ਨਿਊਡਲ ਬਣਾਉਣ ਲੱਗੇ ਹਾਂ ਘਰ ਦੇ ਵਿੱਚ, restorent stayal ਪਿਓਰ ਨਿਊਡਲ। ਤੇ ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਨਿਊਡਲ ਬਣਾ ਕੇ ਤੁਹਾਨੂੰ ਦਿਖਾਉਣੇ ਆ। ਚਲੋ ਜੀ।
ਲੋ ਜੀ, ਅਸੀਂ ਇੱਧਰ ਗਾਜਰਾਂ ਕੱਟ ਲਈਆਂ ਆ ਤੇ ਅਸੀਂ ਬਣਾਉਣ ਲੱਗੇ ਜੀ ਨਿਊਡਲ। ਇੱਧਰ ਗਾਜਰਾਂ ਕੱਟ ਲਈ, ਇੱਧਰ ਕੱਟ ਲਈ ਸ਼ਿਮਲਾ ਮਿਰਚ ਬਰੀਕ ਬਰੀਕ, ਇੱਧਰ ਪੱਤਾ ਗੋਭੀ ਕੱਟ ਲਈ ਆ ਤੇ ਨਿਊਡਲ ਘਰ ਵਿੱਚ ਹੀ ਬਣਾਵਾਂਗੇ ਨਿਊਡਲ। ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਬਣਾਉਣੇ ਆ ਨਿਊਡਲ। ਤੇ ਇਹਦੇ ਵਿੱਚ ਇਹ ਸਬਜ਼ੀਆਂ ਪਾਵਾਂਗੇ ਤਿੰਨ ਤੇ ਨਾਲ ਪਾਵਾਂਗੇ ਤੜਕਾ ਵਧੀਆ ਜਿਹਾ ਲਾਵਾਂਗੇ, ਪਿਆਜ਼, ਟਮਾਟਰ ਤੇ ਇਹ ਸਬਜ਼ੀਆਂ ਪਾਵਾਂਗੇ, ਨਿਊਡਲ ਬਣਾਵਾਂਗੇ ਤੇ ਘਰ ਵਿੱਚ ਹੀ। ਇੱਦਾਂ ਹੀ ਵੀਡੀਓ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਵਧੀਆ ਲੱਗਦੀ ਹੈ। ਤੇ ਅੱਜ ਘਰ ਬਣਨ ਲੱਗਿਆ ਨਿਊਡਲ, ਘਰ ਵਿੱਚ ਹੀ ਤਿਆਰ ਕਰਕੇ ਦੇਖ ਰਹੇ ਹਾਂ। ਤੁਹਾਨੂੰ ਕਿੱਦਾਂ ਵੀਡੀਓ ਸਾਡੀ ਲੱਗਦੀ ਹੈ, ਜ਼ਰੂਰ ਦੱਸਿਓ। ਇੱਧਰ ਪਾਣੀ ਬੋਇਲ ਹੋਣਾ ਰੱਖ ਦਿੱਤਾ, ਪਾਣੀ ਹੋ ਗਿਆ ਗਰਮ ਤੇ ਇਹਦੇ ਵਿੱਚ ਪਹਿਲਾਂ ਸਬਜ਼ੀਆਂ ਬੋਇਲ ਕਰਾਂਗੇ ਜੀ। ਇਹ ਬੋਇਲ ਕਰਕੇ ਬਣਾਵਾਂਗੇ ਤੇ ਇਹ ਗਾਜਰਾਂ ਪਾਤੀਆਂ ਤੇ ਫਿਰ ਸ਼ਿਮਲਾ ਮਿਰਚ ਪਾਵਾਂਗੇ ਤੇ ਇਹ ਸਬਜ਼ੀਆਂ ਪਹਿਲਾਂ ਉਬਾਲ ਲਾਂਗੇ ਅਸੀਂ। ਤੇ ਲਓ ਜੀ, ਜਦ ਤੱਕ ਉਬਲਦੀਆਂ ਆ, ਨਿਊਡਲ ਉਬਾਲਦੇ ਆ। ਤੇ ਚਲੋ, ਨਿਊਡਲ ਲਿਆਂਦੇ ਸੀ ਜਿਹੜੇ, ਇਹ ਵਾਲੇ ਨਿਊਡਲ ਗੁੱਛਾ ਬਣੇ ਹੋਏ ਆ, ਬੋਇਲ ਕਰਾਂਗੇ, ਬੋਇਲ ਕਰਕੇ ਬਣਾਉਂਦੇ ਆ। ਨਿਊਡਲ ਬੋਇਲ ਕਰਕੇ ਰੱਖ ਲਏ ਆ ਤੇ ਹੁਣ ਲਾਵਾਂਗੇ ਤੜਕਾ ਨਿਊਡਲਾਂ ਨੂੰ। ਤੇ ਇੱਧਰ ਪਿਆਜ਼ ਟਮਾਟਰ ਕੱਟ ਲਏ ਆ ਤੇ ਹੁਣ ਤੇਲ ਗਰਮ ਹੋ ਗਿਆ ਆ ਤੇ ਪਿਆਜ਼ ਪਾਵਾਂਗੇ ਪਹਿਲਾਂ। ਲਓ ਲਓ, ਪਿਆਜ਼ ਪਾਤੇ ਆ। ਲਓ ਜੀ, ਇੱਧਰ ਪਿਆਜ਼ ਪਾਤੇ ਅਸੀਂ ਤੇ ਬਾਕੀ ਲਓ ਜੀ, ਇੱਧਰ ਟਮਾਟਰ ਪਾ ਦਾਂਗੇ ਨਾਲ ਹੀ। ਤੇ ਟਮਾਟਰ ਪਾਤੇ ਆ ਤੇ ਟਮਾਟਰ ਪਿਆਜ਼ ਚੰਗੀ ਤਰ੍ਹਾਂ ਕਰ ਲਾਂਗੇ। ਇੱਧਰ ਪੱਤਾ ਗੋਭੀ ਆ ਤੇ ਤੇ ਇੱਧਰ ਪੱਤਾ ਗੋਭੀ ਆ ਇਹ ਵੀ, ਤੇ ਇੱਧਰ ਇੱਧਰ ਸ਼ਿਮਲਾ ਮਿਰਚ ਆ ਤੇ ਗਾਜਰਾਂ ਬੋਇਲ ਕਰ ਲਈਆਂ। ਇੱਧਰ ਪੱਤਾ ਗੋਭੀ ਧੋ ਕੇ ਚੰਗੀ ਤਰ੍ਹਾਂ ਪਾਵਾਂਗੇ। ਇੱਧਰ ਟਮਾਟਰ ਪਿਆਜ਼ ਹੋ ਗਏ ਆ ਤੇ ਹੁਣ ਵਿੱਚ ਹੀ ਪੱਤਾ ਗੋਭੀ ਕਰਾਂਗੇ ਚੰਗੀ ਤਰ੍ਹਾਂ। ਲਓ ਜੀ, ਤੇ ਲੋ ਜੀ, ਇੱਧਰ ਪੱਤਾ ਗੋਭੀ ਪਾਤੀ ਆ। ਤੇ ਬਾਕੀ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗਦੀ ਜ਼ਰੂਰ ਦੱਸਿਓ। ਪੱਤਾ ਗੋਭੀ ਪਾਤੀ ਤੇ ਇਹ ਚੰਗੀ ਤਰ੍ਹਾਂ ਫਿਰ ਪਹਿਲਾਂ ਕਰਾਂਗੇ ਤੇ ਇਹਨੂੰ ਗਾਲਾਂਗੇ ਚੰਗੀ ਤਰ੍ਹਾਂ, ਤੇ ਫਿਰ ਇਹਦੇ ਵਿੱਚ ਪਾਵਾਂਗੇ ਗਾਜਰਾਂ ਔਰ ਸ਼ਿਮਲਾ ਮਿਰਚਾਂ ਤੇ ਫਿਰ ਨਿਊਡਲ ਪਾਵਾਂਗੇ। ਤੇ ਬਾਕੀ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗਦੀ ਆ। ਬਿਲਕੁਲ ਰੈਸਟੋਰੈਂਟ ਸਟਾਈਲ, ਅਸੀਂ ਪਿਓਰ ਸੌ ਪਰਸੈਂਟ ਪਿਓਰ ਤੇ ਕੋਈ ਕੈਮੀਕਲ, ਕੋਈ ਕੁਛ ਨਹੀਂ, ਘਰ ਦੇ ਵਿੱਚ ਬਣਾਓ ਇਸ ਤਰ੍ਹਾਂ ਦੇ ਨਿਊਡਲ ਤੇ restorent stayal ਤੇ ਦੋ ਮਿੰਟਾਂ ਵਿੱਚ ਬਣਾ ਕੇ ਖਾਓ ਤੇ ਬਹੁਤ ਵਧੀਆ ਲੱਗਦਾ ਹੈ ਗੈਟਅਪ।
ਲੋ ਜੀ, ਇੱਧਰ ਪੱਤਾ ਗੋਭੀ ਹੋ ਗਈ ਹੈ ਚੰਗੀ ਤਰ੍ਹਾਂ ਤੇ ਹੁਣ ਵਿੱਚ ਪਾਵਾਂਗੇ ਗਾਜਰਾਂ, ਸ਼ਿਮਲਾ ਮਿਰਚਾਂ ਇਹ ਕੀਤੀਆਂ ਹੋਈਆਂ, ਇਹ ਵੀ ਵਿੱਚ ਪਾ ਦਾਂਗੇ। ਤੇ ਲੋ ਜੀ, ਗਾਜਰਾਂ ਔਰ ਸ਼ਿਮਲਾ ਮਿਰਚਾਂ ਪਾ ਕੇ ਵਧੀਆ ਜਿਹੇ ਨਿਊਡਲ ਬਣਾ ਕੇ ਖਾਈਏ। ਤੇ ਤੁਸੀਂ ਵੀ ਤਾਂ ਟਰਾਈ ਕਰਕੇ ਜ਼ਰੂਰ ਦੇਖਿਓ, ਕਿਉਂਕਿ ਬਾਹਰੋਂ ਵੀ ਲੈ ਕੇ ਖਾਂਦੇ ਆ ਤੇ ਘਰ ਵਿੱਚ ਪਿਓਰ ਹੁੰਦੇ ਆ, ਸ਼ੁੱਧ। ਲਓ ਜੀ, ਇੱਧਰ ਸਬਜ਼ੀਆਂ, ਕਿਉਂਕਿ ਇਹ ਸ਼ਿਮਲਾ ਮਿਰਚ ਔਰ ਗਾਜਰਾਂ ਅਸੀਂ ਬੋਇਲ ਕਰ ਲਈਆਂ ਸੀ, ਤੁਹਾਨੂੰ ਪਹਿਲਾਂ ਦਿਖਾਇਆ ਹੀ ਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਸੌਸ ਵਗੈਰਾ, ਸੋਇਆ ਸੌਸ ਪਾਵਾਂਗੇ ਕਿਉਂਕਿ ਚਿੱਲੀ ਸੌਸ ਸਾਡੇ ਕੋਲ ਹੈ ਨਹੀਂ, ਤੇ ਟਮੈਟੋ ਕੈਚਅਪ ਪਾਵਾਂਗੇ ਤੇ ਬਣਾਵਾਂਗੇ ਹੁਣ। ਤੇ ਲਓ ਜੀ, ਬਾਕੀ ਤੁਸੀਂ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗਦੀ ਆ, ਤੁਹਾਨੂੰ ਕਿੱਦਾਂ ਦੇ ਲੱਗੇ ਆ। ਲਓ ਜੀ, ਇਹਦੇ ਵਿੱਚ ਸੋਇਆ ਸੌਸ ਪਾਵਾਂਗੇ ਥੋੜ੍ਹੀ ਜਿਹੀ। ਤੇ ਲਓ ਜੀ, ਸੋਇਆ ਸੌਸ ਔਰ ਚਿੱਲੀ, ਸੌਰੀ, ਇਹ ਟੋਮੈਟੋ ਕੈਚਅਪ, ਟੋਮੈਟੋ ਕੈਚਅਪ ਪਾਵਾਂਗੇ। ਤੇ ਅਸੀਂ ਇਹਦੇ ਤੇ ਨਿਊਡਲ ਪਾ ਕੇ ਨਿਊਡਲ ਦੇ ਵਿੱਚ ਪਾਈਏ ਇੱਦਾਂ। ਤੇ ਜੇ ਤੁਸੀਂ ਜ਼ਰੂਰ ਦੱਸਿਓ ਕਿੱਦਾਂ ਲੱਗਦੀ ਤੁਹਾਨੂੰ। ਲਓ ਜੀ, ਹੁਣ ਇਹਨੂੰ ਰਲਾਵਾਂਗੇ ਚੰਗੀ ਤਰ੍ਹਾਂ ਤੇ ਰਲਾ ਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਅਸੀਂ ਨਿਊਡਲ ਬਣਾ ਲਏ ਆ ਤੇ ਤੁਸੀਂ ਦੇਖੋ, ਤੇ ਸਬਜ਼ੀਆਂ ਜ਼ਿਆਦਾ ਪਾ ਕੇ ਬਣਾਏ ਆ ਤੇ ਪਿਓਰ ਸਬਜ਼ੀਆਂ, ਪਿਓਰ ਨਿਊਡਲ ਘਰ ਦੇ ਵਿੱਚ ਬਣਾਓ, ਬਿਨਾਂ ਕੈਮੀਕਲ, ਬਿਨਾਂ ਕੋਈ ਕੈਮੀਕਲ ਪਾਏ ਤੋਂ ਬਿਨਾਂ। ਤੇ ਤੁਸੀਂ ਜ਼ਰੂਰ ਦੱਸਿਓ ਇਹਦੇ ਵਿੱਚ ਕਿੱਦਾਂ ਦੇ ਲੱਗੇ ਤੁਹਾਨੂੰ ਨਿਊਡਲ। ਬਾਕੀ ਵੀਡੀਓ ਕਿੱਦਾਂ ਲੱਗੀ ਹੈ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਜੇ ਕਿਸੇ ਨੂੰ ਇੱਦਾਂ ਦੀ ਵੀਡੀਓ ਚਾਹੀਦੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਸਾਨੂੰ। ਤੇ ਤੁਹਾਨੂੰ ਕਿੱਦਾਂ ਦੇ ਲੱਗੇ ਆ ਨਿਊਡਲ? ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੇ ਆ ਔਰ ਸਮੈਲ ਤੋਂ ਇੱਦਾਂ ਲੱਗਦਾ ਹੈ ਕਿ ਬਸ ਚੱਕ ਜਾਓ ਹੁਣ। ਤੇ ਲਓ ਜੀ, ਲਓ ਜੀ, ਅਸੀਂ ਨਿਊਡਲ ਖਾਣ ਲੱਗੇ ਆ, ਚਮਚਾ ਦੂਜਾ ਲਈ ਆ।
ਕਿੱਦਾਂ ਦੇ ਬਣੇ ਆ? ਖਾ ਕੇ ਦੇਖਣੇ ਸੀ।
ਕਿਆ ਕਹਿਣੇ ਆ।
ਹੂੰ।
ਕਿਆ ਬਾਤ ਆ, ਹਲਵਾਈ ਫੇਲ।
ਹਾਂ, ਓਏ ਹਾਏ, ਕਿਤੇ ਹਲਵਾਈ ਆਪਣਾ ਕੰਮ ਬੰਦ ਹੀ ਨਾ ਕਰ ਦੇਣ ਕਿਤੇ, ਹੈਂ।
ਹੂੰ। ਘਰ ਦੇ ਵਿੱਚ ਚੀਜ਼ ਇਹੋ ਜਿਹੀ ਬਣਾਉਣੀ ਚਾਹੀਦੀ ਹੈ, ਤਿਆਰ ਕਰਨੀ ਚਾਹੀਦੀ ਹੈ।
ਹੂੰ ਹੂੰ ਖਾ ਕੇ ਦੱਸਦੇ ਆ ਕਿੱਦਾਂ ਦੇ ਬਣੇ ਆ।
ਹੂੰ।
ਹੂੰ।
ਪਹਿਲੀ ਵਾਰ ਚੀਜ਼ ਬਣੀ ਘੈਂਟ।
ਹੂੰ। ਲੋ ਜੀ, ਬਹੁਤ ਵਧੀਆ ਬਣੇ ਨਿਊਡਲ ਤੇ ਪਹਿਲੀ ਵਾਰੀ ਬਣਾਏ ਅਸੀਂ। ਮੈਗੀ ਮੂਗੀ ਤਾਂ ਬਣਾਉਂਦੇ ਰਹੇ ਤੇ ਨਿਊਡਲ ਨਹੀਂ ਘਰ 'ਚ ਬਣਾਏ ਸੀ। ਤੇ ਤੁਸੀਂ ਵੀ ਦੱਸਿਓ, ਖਾਓ ਬਣਾ ਕੇ। ਤੇ ਇੱਧਰ ਖਾਂਦੇ ਪਏ ਬੰਦਾ। ਤੇ ਬਹੁਤ ਵਧੀਆ ਬਣੇ ਆ, ਜ਼ਰੂਰ ਘਰ ਦੇ ਵਿੱਚ ਟਰਾਈ ਕਰਕੇ ਦੇਖੋ। ਤੇ ਜਿੱਦਾਂ ਅਸੀਂ ਅਠਾਈ ਤੀਹ ਰੁਪਏ ਦਾ ਪੈਕਟ ਵਾ ਤੇ ਇਹਦੇ ਵਿੱਚ ਸਬਜ਼ੀਆਂ ਪਾਓ ਘਰ 'ਚ ਹੈ ਨਾ, ਤੇ ਘਰ 'ਚ ਪਿਓਰ ਬਣਾਓ ਤੇ ਬਹੁਤ ਵਧੀਆ ਬਣਦੇ ਆ ਤੇ ਬਿਨਾਂ ਕੈਮੀਕਲ ਤੋਂ। ਲਓ ਜੀ, ਬਾਕੀ ਤੁਸੀਂ ਟਰਾਈ ਕਰਕੇ ਵੀ ਦੱਸਿਓ। ਸੌਸ ਵਾਲੇ, ਸੋਇਆ ਸੌਸ ਵਾਲੇ ਬਹੁਤ ਵਧੀਆ ਬਣਦੇ ਆ। ਤੇ ਅਸੀਂ ਹੋਰ ਟੋਮੈਟੋ ਕੈਚਅਪ ਪਾਵਾਂਗੇ। ਤੇ ਪਾਉਣੀ ਹੋਰ।